ਕੁੱਤਾ ਬਣਨ ਨੂੰ ਜੀ ਕਰਦਾ, ਕੁੜੀ ਆਵੇ ਤਾਂ ਜਦੋਂ ਨਾ ਹੋਵੇ ਨਾ, ਜਿਵੇਂ ਕੁੱਤਾ ਨਹੀਂ ਬੈਠਾ ਹੁੰਦਾ, ਐ ਬਣਨ ਨੂੰ ਜੀ ਕਰਦਾ।
ਹਾਂ। ਤਾਂ ਪੋਸਤ ਤਾਂ ਮਾੜਾ ਹੀ ਆ ਬਾਈ, ਤੂੰ ਛੱਡ ਦੇ ਹਨਾ ਕੀ।
ਛੱਡੀ ਤਾਂ ਨਹੀਂ, ਖੱਲੀਆਂ ਪੈਂਦੀਆਂ।
ਹਾਂ, ਖੱਲੀਆਂ ਪੈਂਦੀਆਂ।
ਰਜਾਈ ਚ ਨਹੀਂ, ਚਿੱਟਾ ਫੜੀ ਜਾਵੇ, ਪੋਸਤ ਨਾ ਫੜਿਆ ਕਰੋ।
ਕਿਉਂ?
ਹੋਰ ਯਾਰ, ਮਾੜੀ ਗੱਲ।
ਮੁੜ ਕੇ ਬੱਚਿਆਂ ਨੂੰ ਕੀ ਦਊਗਾ?
ਹੁਣ ਕਿਹੜਾ ਅਸੀਂ ਦਿੰਦੇ ਨਾਲੇ ਕੁਛ, ਹੁਣ ਵੀ ਨਹੀਂ ਅਸੀਂ ਤੇ ਘਰੇ ਕੁਛ ਦਿੰਦੇ, ਡੱਕਾ ਨਹੀਂ ਦਿੰਦੇ।
ਹਾਂ, ਛੱਡ। ਕੁਛ ਨਹੀਂ ਹੁੰਦਾ। ਦਿਹਾੜੀ ਕਰਦੇ।
ਉਹ ਤਾਂ ਉਹੀ ਵਿਚਾਰੇ ਰੱਖੀ ਬੈਠੇ ਸਾਨੂੰ।
ਨਹੀਂ, ਜਵਾਕ ਮੰਗਦੇ ਨਹੀਂ ਹੱਥ ਨੇ ਵੀ
ਉਹ ਬਥੇਰਾ ਕੁਛ ਹੁੰਦਾ ਬਾਈ, ਪਾਟੀਆਂ ਜਾਂਦੀਆਂ ਤਾਂ ਨੂੰ ਐ। ਤੂੰ ਕਿਤੇ ਹੱਥ ਨਹੀਂ ਆ ਜੀ ਨਾ ਘਰੇ, ਭਲਾ ਫਿਲਮ ਬਣਾ ਲਈ।
ਹੱਥ ਨਹੀਂ ਕਰ।
ਹਾਂ,
ਗੱਲ ਸੁਣ, ਘਰੇ ਘਰ ਵਾਲੀ ਗਾਲਾਂ ਕੱਢਦੀ ਇੱਕ।
ਘਰ ਵਾਲੀ ਕੀ, ਗਵਾਂਢੀ ਵੀ ਕੱਢਦੇ ਆ। ਇਹ ਮਾੜੀ ਗੱਲ।
ਆ ਫੜਿਆ ਪਿੱਛੇ ਜੇ
ਹੋਰ ਦੋ ਕੈਂਟਰ ਇੱਥੋਂ ਦੀ ਲੈਂਦੇ 200 ਕਿਲੋਮੀਟਰ ਤੋਂ, ਇੱਥੇ ਆ ਕੇ ਫੜ ਲਏ ਪਤੰਦਰਾਂ ਨੇ।
ਹੂੰ।
ਇਹ ਨਾ ਫੜਿਆ ਕਰ।
ਕਿਉਂ? ਇਹ ਤਾਂ ਫੜਨੇ ਚਾਹੀਦੇ ਨਸ਼ਾ ਤਾਂ ਨਸ਼ਾ ਹੀ ਹੈ।
ਨਹੀਂ ਯਾਰ ਬਾਈ, ਹੁਣ ਅਸੀਂ ਮਸ਼ੀਨਾਂ ਚਲਾਉਣੀਆਂ, ਡਰ ਲੱਗੀ ਜਾਂਦਾ ਸਾਨੂੰ।
ਹਾਂ। ਕਿਉਂ?
ਹੋਰ ਗੋਲੀਆਂ ਖਾ ਕੇ ਕਿਹੜੀਆਂ ਮਸ਼ੀਨਾਂ ਚੱਲਦੀਆਂ ਹੈਂ?
ਪਿੱਛੇ ਕਾਹਦੀ ਗੋਲੀ ਖਾਂਦੇ ਬਾਈ?
ਜੀਭ ਜੀ ਵਾਲੀ।
ਜੀਭ ਦੀ ਵਾਲੀ।
ਹਾਂ, ਤੇ ਕਿੱਥੇ ਅਸੀਂ ਦੋ ਵਾਰੀ ਝਾੜ ਦਿੰਦੇ ਆ ਦਿਨ ਚ ਖੜੀ ਨੂੰ, ਡੱਕੇ ਹੋ ਗਏ ਪੋਸਤ ਦੇ।
ਕਾਹਦੇ ਨਾਲ? ਅੱਛਾ, ਕਿੰਨੇ ਖਾ ਜਾਂਦੇ ਸੀ ਬਾਈ?
ਹਾਂ, ਕੁੜੀ ਤਾਂ ਖਾਈ ਜਾਂਦੇ।
ਕੁੜੀ। ਬਾਈ, ਇੱਥੇ ਠੇਕਾ ਹੈਗਾ? ਠੇਕੇ ਤੇ ਤਾਂ ਹਾਂ।
ਦਾਰੂ ਦਾ, ਦਾਰੂ ਦੇ ਦੋ ਠੇਕੇ ਸਾਡੇ।
ਅੱਛਾ।
ਤੇ ਦੋ ਕੁ ਦਿਨ ਦਾਰੂ ਸਸਤੀ ਕਰੀ ਸੀ ਸਰਕਾਰ ਨੇ, ਉਦੋਂ ਬੜਾ ਭੰਗੜਾ ਪਾਇਆ।
ਹੂੰ। ਅੱਛਾ, ਆ ਜਿਹੜੀ 30 ਤੇ 31 ਨੂੰ?
ਨਹੀਂ ਨਹੀਂ, ਪਹਿਲਾਂ ਕਰੀ ਸੀ
ਹੂੰ। ਅੱਛਾ, ਕਿਹੜੀ ਫਿਰ ਚਾਰ?
ਥੋੜੀ ਸਸਤੀ ਕਰੀ, ਆਮ ਵਾਲਿਆਂ ਨੇ ਕਰੀ ਸੀ। ਮੁੜ ਕੇ ਫੇਰ ਉੱਥੇ ਹੀ ਲੈ ਗਏ ਰੇਟ ਰੂਟ।
ਅੱਛਾ, ਹੁਣ ਫਿਰ ਮਹਿੰਗੀ ਹੋ ਗਈ ਦਾਰੂ ਹੁਣ ਤਾਂ।
ਹੋਰ 250 ਦੀ ਬੋਤਲ ਆ।
250 ਦੀ।
ਹੂੰ।
ਤੇ ਆ ਪੋਸਤ?
ਪੋਸਤ ਤਾਂ ਹੈਗਾ ਹੁਣ 5000 ਨੂੰ।
ਅੱਛਾ, ਮਿਲ ਜਾਂਦਾ ਸਸਤਾ? ਠੀਕ ਮਿਲ ਜਾਂਦਾ?
ਨਹੀਂ ਮਿਲਦਾ ਵੀ, ਮਾੜਾ ਹੀ ਆ, ਮਾੜਾ ਹੀ ਆ।
ਆਸਾਨ ਮਿਲਦਾ? ਅੱਛਾ, ਸਹੀ ਨਹੀਂ ਆਉਂਦਾ ਬਈ।
ਹੂੰ।
ਤਾਂ ਪੋਸਤ ਤਾਂ ਮਾੜਾ ਹੀ ਆ ਬਾਈ, ਤੂੰ ਛੱਡ ਦੇ ਹਨਾ ਕੀ।
ਛੱਡੀ ਤਾਂ ਨਹੀਂ, ਖੱਲੀਆਂ ਪੈਂਦੀਆਂ।
ਹਾਂ, ਖੱਲੀਆਂ ਪੈਂਦੀਆਂ।
ਰਜਾਈ ਚ ਕੁੱਤਾ ਬਣਨ ਨੂੰ ਜੀ ਕਰਦਾ, ਕੁੜੀ ਆਵੇ ਤਾਂ ਜਦੋਂ ਨਾ ਹੋਵੇ ਨਾ, ਜਿਵੇਂ ਕੁੱਤਾ ਨਹੀਂ ਬੈਠਾ ਹੁੰਦਾ, ਐ ਬਣਨ ਨੂੰ ਜੀ ਕਰਦਾ।
ਹਾਂ।
ਬਹੁਤ ਵਾਰੀ ਛੱਡਿਆ ਹੈਗਾ, ਬਥੇਰੇ ਵਾਰੀ, ਪਰ ਬਾਹਲੀ ਭੈੜੀ ਕਰਦਾ ਆਹ।
ਹਾਂ। ਹੂੰ।
ਸਾਡਾ ਬੰਦਾ ਛਕੇੜਾ ਹੀ ਸੀ।
ਅੱਛਾ,
ਖਾਂਦੇ ਆ ਜੀ।
ਖਾਣੇ ਖਾਣੇ
ਮਿਲਦਾ ਨਹੀਂ ਬਾਈ, ਖਾਣਾ ਛੱਡਾ ਹੁੰਦਾ।
ਮਿਲਦਾ ਤਾਂ ਹੈ ਨਹੀਂ ਕਹਿੰਦੇ।
ਮਹਿੰਗਾ ਹੀ ਮਿਲਦਾ ਜੀ।
ਅੱਛਾ,
ਹੁਣ ਕਰਕੇ ਕੀ ਫਿਰ?
ਆ ਪੈ ਦਾਰੂ ਠੇਕੇ ਠੁੱਕੇ ਹੈਗੇ ਦਾਰੂ ਦੇ, ਇਹ ਨਹੀਂ ਠੀਕ ਚੱਲਦੀ ਹੱਥ ਨਹੀਂ ਗਲਾਸੀ।
ਦਾਰੂ ਨਹੀਂ ਕੰਮ ਕਰਦੇ ਜੀ, ਇਸ ਕੰਮ 'ਚ ਨਹੀਂ ਲੋਟ ਆਉਂਦੀ।
ਅੱਛਾ। ਅੱਛਾ।
ਜਿਹੜਾ ਖੇਤੀ ਦਾ ਕੰਮ ਆ, ਇਹਦੇ 'ਚ ਨਹੀਂ ਲੋਟ ਆਉਂਦੀ ਦਾਰੂ।
ਹੂੰ।
ਦਾਰੂ ਤਾਂ ਹੱਥ ਨੇ ਹੱਥ ਨਹੀਂ।
ਆਥਣੇ ਤਾਂ ਚੱਲ ਜਾਂਦੀ ਆ।
ਪਰ ਹੱਥ ਨੇ ਚੱਲ ਜਾਂਦੀ ਹੈ, ਪਰ ਦਿਨੇ ਸਵੇਰੇ ਕਾਰਡ ਹੱਥ ਨੇ ਗਲਾਸੀ ਮਹਿੰਗਾ ਨਹੀਂ ਕੰਮ ਸੌਦਾ?
ਮਹਿੰਗਾ ਹੀ ਹੈ ਜੀ, ਦਿਹਾੜੀ 'ਚ 400 ਆ, ਮੁੜ ਕੇ ਬੱਚਿਆਂ ਨੂੰ ਕੀ ਦਊਗਾ?
ਹੁਣ ਕਿਹੜਾ ਅਸੀਂ ਦਿੰਦੇ ਨਾਲੇ ਕੁਛ, ਹੁਣ ਵੀ ਨਹੀਂ ਅਸੀਂ ਤੇ ਘਰੇ ਕੁਛ ਦਿੰਦੇ, ਡੱਕਾ ਨਹੀਂ ਦਿੰਦੇ।
ਹਾਂ, ਛੱਡ। ਕੁਛ ਨਹੀਂ ਹੁੰਦਾ। ਦਿਹਾੜੀ ਕਰਦੇ।
ਉਹ ਤਾਂ ਉਹੀ ਵਿਚਾਰੇ ਰੱਖੀ ਬੈਠੇ ਸਾਨੂੰ।
ਨਹੀਂ, ਜਵਾਕ ਮੰਗਦੇ ਨਹੀਂ ਹੱਥ ਨੇ ਵੀ
ਉਹ ਬਥੇਰਾ ਕੁਛ ਹੁੰਦਾ ਬਾਈ, ਪਾਟੀਆਂ ਜਾਂਦੀਆਂ ਤਾਂ ਨੂੰ ਐ। ਤੂੰ ਕਿਤੇ ਹੱਥ ਨਹੀਂ ਆ ਜੀ ਨਾ ਘਰੇ, ਭਲਾ ਫਿਲਮ ਬਣਾ ਲਈ।
ਹੱਥ ਨਹੀਂ ਕਰ।
ਹਾਂ,
ਤੈਨੂੰ ਘਰੇ ਘਰ ਵਾਲੀ ਗਾਲਾਂ ਕੱਢਦੀ ਹੈ?
ਘਰ ਵਾਲੀ ਕੀ, ਗਵਾਂਢੀ ਵੀ ਕੱਢਦੇ ਆ। ਘਰ ਵਾਲੀ ਨੂੰ ਤਾਂ ਕੱਢਣੀ ਆ ਵਿਚਾਰੀ ਨੇ ਯਾਰ।
ਕੀ ਕਹਿੰਦੇ ਜਵਾਕ ਫਿਰ ਹੱਥ ਨੇ, ਫਿਰ ਜਵਾਕ ਦਾਲੇ ਹੁੰਦੇ ਹੋਣਗੇ।
ਹੋਰ ਐਂ ਤਾਂ ਮਾੜੇ ਮੋਟੇ ਕੰਮ ਕੁੰਮ ਤਾਂ ਵਾਹਵਾ ਕਰੀ ਜਾਂਦੇ ਆ ਸਾਰਾ ਦਿਨ ਰਾਤ। ਫਿਰ ਯਾਰ ਖਰਚੇ ਹੀ ਬਾਹਲਾ।
ਪਰ ਪੋਸਤ ਛੱਡ ਦੇ ਬਾਈ ਯਾਰ, ਜੇ 5000 ਨੂੰ ਕਿਲੋ ਆ।
ਉਹ ਤਾਂ ਕਿੱਦੇ ਦਾ ਛੱਡਿਆ ਸੀ। ਉਹ ਤਾਂ ਜਿੱਦੇ ਕੋਈ ਭਰਾ ਖਵਾ ਦੇ ਵੀ ਆਹ ਪਿਆ ਖਾ ਲਾ, ਉਹ ਹੈਗੇ ਇੱਕ ਦੋ ਕੁ ਮੁੰਡੇ, ਉਹ ਦਿਖਾ ਉਹਦੇ ਕਿਤੇ ਖਾਂਦੇ ਆ। ਉਹ ਤਾਂ 600-700 ਦੀ ਪੁੜੀ ਆ।
ਹਾਂ ਬਈ, ਇਹ ਚਿੱਟੇ ਨਾਲ ਤਾਂ ਠੀਕ ਹੈ ਨਾ, ਚਿੱਟੇ ਚੁੱਟੇ ਚੱਲ ਪਏ, ਨਾਲੇ ਤੇ ਜਵਾਕ ਕੰਮ ਨਹੀਂ ਕਰਦੇ, ਤੇ ਇਹ ਤਾਂ ਬੰਦ ਹੋਣਾ ਚਾਹੀਦਾ।
ਅਸੀਂ ਤਾਂ ਖੈਰ ਸਾਡੇ ਕੋਲੇ ਤਾਂ ਨਹੀਂ, ਕਿਉਂ ਮਹਿੰਗਾ ਬਾਹਲਾ, ਸਾਡੇ ਤੋਂ ਤਾਂ ਨਹੀਂ ਖਾਧਾ ਜਾਂਦਾ ਉਹ।
ਘੱਟ ਆਉਣੇ ਹੁਣ। ਨਹੀਂ, ਇਹ ਤਾਂ ਖਾਣ ਵਾਲੀ ਚੀਜ਼ ਹੀ ਹੈ।
ਇਹ ਤਾਂ ਬਾਹਲੀ ਮਾੜੀ ਆ।
ਹਾਂ।
ਆਹ ਤਾਰਾਂ ਜਿਹੜੀਆਂ ਸੋਲਰ ਦੀਆਂ ਲੱਗੀਆਂ ਪਲੇਟਾਂ, ਹੱਥ ਨੇ ਤਾਰਾਂ ਛੱਡਿਆ ਉਹਨੇ, ਤੜਕੇ ਨੂੰ ਲੈ ਜਾਂਦੇ ਆ।
ਹਾਂ।
ਕਈ ਘਰਾਂ 'ਚ ਤਾਂ 10-10 ਵਾਰੀ ਲੈ ਗਏ ਮੇਰੇ ਸਾਲੇ।
ਅੱਛਾ, ਪੱਟ ਕੇ?
10-10 ਵਾਰੀ, ਹਾਂ।
ਤੇ ਸ਼ਿਕਾਇਤ ਨਹੀਂ ਕੀਤੀ ਪੁਲਿਸ ਨੂੰ?
ਸ਼ਿਕਾਇਤਾਂ ਕਰਦੇ ਆ ਬਾਈ, ਉਹ ਕੀ ਕਰਨ ਰਾਤ ਨੂੰ ਹੁਣ ਕੀ।
ਰਾਤ ਨੂੰ ਪੱਟ ਕੇ ਲੈ ਜਾਂਦੇ।
ਹੋਰ। ਨਹੀਂ, ਚਿੱਟਾ ਫੜੀ ਜਾਵੇ, ਪੋਸਤ ਨਾ ਫੜਿਆ ਕਰੋ।
ਕਿਉਂ?
ਹੋਰ ਯਾਰ, ਮਾੜੀ ਗੱਲ।
ਪੋਸਤ ਕਿਉਂ ਨਾ ਫੜਿਆ ਕਰ? ਤੇ ਪੋਸਤ ਵੀ ਗਲਤ ਹੈ ਤਾਂ ਨਸ਼ਾ ਹੀ ਹੈ ਬਾਈ।
ਨਹੀਂ, ਨਸ਼ਾ ਤਾਂ ਹੈਗਾ, ਫਿਰ ਚਿੱਟਾ ਬਾਹਲੀ ਮਾੜੀ ਚੀਜ਼ ਆ ਫਿਰ ਉਹ।
ਚਿੱਟੇ ਦੇ ਨਾਲ ਨਾਲ ਤਾਂ ਨਸ਼ਾ ਤਾਂ ਸਾਰਾ ਹੀ ਮਾੜਾ ਬਾਈ, ਪੋਸਤ ਵੀ ਮਾੜਾ।
ਫਿਰ ਜੀ ਉਹਦੇ ਬਿਨਾਂ ਸਰਦਾ ਹੀ ਨਾ।
ਅੱਛਾ।
ਹਾਂ।
ਬਾਈ ਲਾਉਂਦੇ ਆ ਕਾਰਡ ਕੂਡ ਲਾਉਂਦੇ ਆ?
ਹੁਣ ਮਿਲਦਾ ਨਹੀਂ, ਪਹਿਲਾਂ ਤਾਂ ਬਹੁਤ ਖਾਧਾ ਜੀ।
ਅੱਛਾ।
ਹਾਂ, ਪਹਿਲਾਂ ਤਾਂ।
ਕਿਹੜਾ?
ਪੋਸਤ।
ਪੋਸਤ।
ਹਾਂ।
ਪੋਸਤ ਤਾਂ।